Sarbjit sangrurvi ਦੀ ਕਵਿਤਾ ਰਾਤ ਵਸਲਾਂ ਵਾਲੀ ਕਿਉਂ ਨਹੀਂ ਮਾਣਦੇ, ਰਾਤ ਵਸਲਾਂ ਵਾਲੀ ਕਿਉਂ ਨਹੀਂ ਮਾਣਦੇ, ਕਿਉਂ ਵਿਛੋੜੇ ਦਾ ਜਾਮ ਦਿਨ ਰਾਤ ਪੀਤਾ, ਕਿਉਂ ਵਿਛੋੜੇ ਦਾ ਜਾਮ ਦਿਨ ਰਾਤ ਪੀਤਾ। ਠੀਕ ਹੈ, ਮੈਨੂੰ ਤਾਂ ਤੇਰੇ ਤੋਂ ਪਿਆਰਾ ਕੋਈ ਵੀ ਨਹੀਂ, ਇਸ ਲਈ ਤਾਂ ਦਿਨ ਰਾਤ ਮਰਦਾ ਹਾਂ। ਨਹੀਂ ਪਤਾ ਮੈਨੂੰ, ਨਹੀਂ ਪਤਾ ਮੈਨੂੰ ਕਿ ਤੂੰ ਯਾਦ ਕਰਦੀ ਐਂ ਕਿ ਨਹੀਂ। ਪੜ੍ਹ ਰਚਨਾਵਾਂ ਮੇਰੀਆਂ, ਪੜ੍ਹ ਰਚਨਾਵਾਂ ਮੇਰੀਆਂ, ਸੁਣ ਰਚਨਾਵਾਂ ਮੇਰੀਆਂ, ਕਿੰਨਾ ਯਾਦ ਕਰਦਾ ਹਾਂ, ਕਿੰਨਾ ਯਾਦ ਕਰਦਾ ਹਾਂ। ਪੁੱਛਦੇ ਨੇ ਕਈ ਮੈਨੂੰ ਅਕਸਰ ਤੇਰੇ ਬਾਰੇ, ਅਕਸਰ ਤੇਰੇ ਬਾਰੇ।